ਲਓ ਜੀ ਸਾਧ ਸੰਗਤ ਜੀ, ਪਹੁੰਚੇ ਆ ਪਿੰਡ ਮੌ ਸਾਹਿਬ, ਜਿੱਥੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਮਾਤਾ ਗੰਗਾ ਜੀ ਦੇ ਨਾਲ 23 ਹਾੜ 1646 ਈਸਵੀ ਦੇ ਵਿੱਚ ਸ਼ੁਭ ਆਨੰਦ ਕਾਰਜ ਹੋਇਆ ਸੀ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਵਿਆਹ ਪੁਰਬ ਦੀਆਂ ਸਾਰੀਆਂ ਰੌਣਕਾਂ। ਲਓ ਵੀ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਆ ਪਿੰਡ ਮੌ ਸਾਹਿਬ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਜਿਹੜਾ ਇਤਿਹਾਸ ਆ, ਉਹ ਇਸ ਪਿੰਡ ਦੇ ਨਾਲ ਜੁੜਿਆ ਆ, ਕਿਉਂਕਿ ਮਾਤਾ ਗੰਗਾ ਜੀ ਨੂੰ ਵਿਆਹੁਣ ਦੇ ਲਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸੇ ਪਿੰਡ ਆਏ ਸੀਗੇ। ਤੇ ਅੱਜ ਪਿੰਡ ਮੌ ਸਾਹਿਬ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਰੌਣਕਾਂ ਲੱਗੀਆਂ ਜੋੜ ਮੇਲੇ ਦੀਆਂ। ਇਸ ਪਵਿੱਤਰ ਧਾਰਮਿਕ ਅਸਥਾਨ ਦੇ ਇਤਿਹਾਸ ਬਾਰੇ ਚਾਨਣਾ ਪਾਉਂਦੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਭਾਈ ਕਾਹਨ ਸਿੰਘ ਨਾਭਾ ਜੀ ਦੇ ਸ਼ਬਦਕੋਸ਼ ਦੇ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਗੋਇੰਦਵਾਲ ਸਾਹਿਬ ਤੋਂ ਆਪਣੀ ਬਰਾਤ ਲੈ ਕੇ ਚੱਲਦੇ ਆ, ਤਾਂ ਰਸਤੇ ਦੇ ਵਿੱਚ ਅਲੱਗ-ਅਲੱਗ ਸਥਾਨਾਂ ਦੇ ਉੱਤੇ ਉਹਨਾਂ ਦਾ ਪੜਾਅ ਹੁੰਦਾ ਆ, ਜਿੱਥੇ ਬਰਾਤ ਰੁਕਦੀ ਆ। ਜਦੋਂ ਗੁਰੂ ਸਾਹਿਬ ਦੀ ਬਰਾਤ ਜਿਹੜੀ ਆ ਮੌ ਸਾਹਿਬ ਪਹੁੰਚਦੀ ਆ, ਤਾਂ ਬਰਾਤ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਧੂ ਫਕੀਰ ਹੁੰਦੇ ਆ, ਜਿਨ੍ਹਾਂ ਦੇ ਵਿੱਚ ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ, ਬਾਬਾ ਸੰਗ ਜੀ, ਭਾਈ ਮੰਝ ਜੀ, ਭਾਈ ਛੱਜੋ ਜੀ, ਭਾਈ ਸ਼ਾਲੋ ਜੀ, ਭਾਈ ਗੁਰਦਾਸ ਜੀ ਤੇ ਇਲਾਕੇ ਭਰ ਦੇ ਸੰਤ ਮਹਾਂਪੁਰਸ਼ ਹਾਜ਼ਰ ਹੁੰਦੇ ਆ। ਲਓ ਵੀ ਸਾਧ ਸੰਗਤ ਜੀ, ਪਹੁੰਚੇ ਆ ਪਿੰਡ ਮੌ ਸਾਹਿਬ ਤੇ ਦਿਖਾ ਰਹੇ ਤੁਹਾਨੂੰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਮਾਤਾ ਗੰਗਾ ਜੀ ਦੇ ਵਿਆਹ ਪੁਰਬ ਮੌਕੇ ਜਿਹੜੀਆਂ ਰੌਣਕਾਂ ਲੱਗੀਆਂ ਆ ਪਿੰਡ ਮੌ ਸਾਹਿਬ ਦੇ ਅੰਦਰ। ਦੇਸ਼ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਸੰਗਤਾਂ ਆ, ਮੌ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਪਹੁੰਚੀਆਂ ਆ। ਬਾਰਿਸ਼ ਦੇ ਮੌਸਮ ਦੇ ਬਾਵਜੂਦ ਵੀ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਜਿਹੜਾ ਆ, ਉਹ ਪਿੰਡ ਮੌ ਸਾਹਿਬ ਵਿਖੇ ਪਹੁੰਚ ਰਿਹਾ। ਤੁਹਾਨੂੰ ਸਾਰੀਆਂ ਮੇਲੇ ਦੀਆਂ ਰੌਣਕਾਂ ਦਿਖਾ ਰਹੇ ਹਾਂ। ਲਓ ਜੀ, ਦਿਖਾਉਂਦੇ ਤੁਹਾਨੂੰ ਹੁਣ ਮੇਲੇ ਦੀਆਂ ਸਾਰੀਆਂ ਰੌਣਕਾਂ। ਚੰਡੋਲ ਲੱਗੇ ਆ ਤੇ ਹਰ ਉਮਰ ਦਾ ਮਰਦ, ਔਰਤ, ਬੱਚੇ ਜਿਹੜੇ ਆ, ਉਹ ਆਨੰਦ ਲੈ ਰਹੇ ਆ, ਕਿਉਂਕਿ ਜ਼ਿੰਦਗੀ ਦਾ ਲੁਤਫ ਜਿਹੜਾ ਉਹ ਜ਼ਰੂਰ ਉਠਾਉਣਾ ਚਾਹੀਦਾ। ਸੋ ਜਿੱਥੇ ਸੰਗਤਾਂ ਬੜੀ ਸ਼ਰਧਾ ਦੇ ਨਾਲ ਗੁਰੂ ਘਰ ਨਤਮਸਤਕ ਹੋ ਰਹੀਆਂ, ਉੱਥੇ ਹੀ ਜਿਹੜੇ ਇਸ ਮੇਲੇ ਦੇ ਦੌਰਾਨ ਪੰਘੂੜੇ ਲੱਗੇ ਆ, ਸੋ ਉਹਨਾਂ ਪੰਘੂੜਿਆਂ ਦਾ ਵੀ ਜਿਹੜਾ ਖੂਬ ਆਨੰਦ ਉਠਾਇਆ ਜਾ ਰਿਹਾ।
ਦੇਖੋ ਇਧਰ ਬੱਚੇ ਕਾਰਾਂ ਦੇ ਵਿੱਚ ਬੈਠ ਰਹੇ ਆ, ਛੋਟੀਆਂ ਛੋਟੀਆਂ ਕਾਰਾਂ ਬੱਚਿਆਂ ਦੇ ਮਨੋਰੰਜਨ ਲਈ, ਤੇ ਵੱਡੇ ਵੱਡੇ ਪੰਘੂੜੇ, ਚੰਡੋਲ ਜਿਹੜੇ ਆ, ਉਹ ਸਾਰੇ ਇਸ ਮੇਲੇ ਦੀਆਂ ਰੌਣਕਾਂ ਆ। ਲਓ ਜੀ, ਦੇਖੋ ਕਿੱਦਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਦੂਰ ਦੁਰਾਡੇ ਤੋਂ ਪਿੰਡ ਮੌ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਨਮਸਕਾਰ ਕਰਨ ਦੇ ਲਈ ਪਹੁੰਚ ਰਹੀਆਂ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਕਿ ਮਾਤਾ ਗੰਗਾ ਜੀ ਤੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ੁਭ ਵਿਆਹ ਆ, ਉਹ ਮੌ ਸਾਹਿਬ ਦੀ ਇਸੇ ਪਵਿੱਤਰ ਧਰਤੀ ਤੇ ਹੋਇਆ ਸੀ। ਤੇ ਸਾਲਾਨਾ ਜੋੜ ਮੇਲੇ ਤੇ ਵੱਡੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਉਹ ਪਿੰਡ ਮੌ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ ਪਹੁੰਚ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਗਾਉਂਦੀਆਂ।
ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ।
ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ ਵਰਗੇ
ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ ਵਰਗੇ
ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ ਵਰਗੇ
ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ ਵਰਗੇ
ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ
ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ
ਸਤਿਗੁਰ ਫੁੱਲ ਗੁਲਾਬਾਂ ਵਰਗੇ
ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ
ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ ਵਰਗੇ
ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ
ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ ਵਰਗੇ
ਮਹਿਕਾਂ ਵੰਡਦੇ ਨਾਮ ਦੀਆਂ। ਸਤਿਗੁਰ ਫੁੱਲ ਗੁਲਾਬਾਂ ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।
ਸਤਿਗੁਰ ਫੁੱਲ ਗੁਲਾਬਾਂ
ਵਰਗੇ ਮਹਿਕਾਂ ਵੰਡਦੇ ਨਾਮ ਦੀਆਂ।